BB Kanwe News 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਦੀ ਮੀਟਿੰਗ ਹੋਟਲ ਰੈਡ ਮੰਗੋ ਰੱਖੀ ਗਈ ਹੈ ਲੁਧਿਆਣਾ ਇੰਡਪਟਾ ਮਾਲਕਾਂ ਦੀ ਸੰਗ ਨੇ ਸਾਨੇਵਾਲ ਮੀਟਿੰਗ ਦੌਰਾਨ ਉਦਯੋਗ ਦੀਆਂ ਮੁੱਖ ਸਮੱਸਿਆਵਾਂ ਉਠਾਈਆਂ ਸਾਨੇਵਾਲ ਵਿਖੇ ਹੋਈ ਜਿਸ ਦੀ ਅਗਵਾਈ ਸੀ ਅਸ਼ਵਨੀ ਸ਼ਰਮਾ ਨੇ ਕੀਤੀ ਮੀਟਿੰਗ ਦੌਰਾਨ ਇੰਡਪਟਾ ਉਦਯੋਗ ਨੂੰ ਪ੍ਰਭਾਵਿਤ ਕਰ ਰਹੀਆਂ ਕਈ ਗੰਭੀਰ ਸਮੱਸਿਆਵਾਂ ਤੇ ਵਿਚਾਰ ਕੀਤਾ ਗਿਆ ਜਿਵੇਂ ਕਿ ਸਰਕਾਰ ਵੱਲੋਂ ਥਾਇਓਮਾਸ ਪੈਲਟਾਂ ਦੀ ਲਾਜ਼ਮੀ ਵਰਤੋਂ ਦੀ ਨੀਤੀ 180 ਦਿਨਾਂ ਕੰਮ ਦੀ ਸੀਮਾ ਜੇ ਰਾਜਸਥਾਨ ਮਾਡਲ ਤੇ ਆਧਾਰਿਤ ਹੈ ਜੀ ਐਸ ਟੀ ਵਿਚ ਇਨਪੁਟ ਟੈਕਸ ਕ੍ਰੈਡਿਟ ਦੀ ਕਾਟ ਅਤੇ ਅਣ ਨੀਤੀ ਸੰਬੰਧੀ ਚੁਣੌਤੀਆਂ ਇਹ ਫੈਸਲਾ ਲਿਆ ਗਿਆ ਕਿ ਅਖਿਲ ਭਾਰਤੀ ਇੰਡ ਪੱਠਾ ਮਾਲਕ ਐਸੋਸੀਏਸ਼ਨ ਦੇ ਰਾਸ਼ਟਰੀ ਪ੍ਰਧਾਨ ਅਤੇ ਪੰਜਾਬ ਪ੍ਰਧਾਨ ਨੂੰ ਅਪੀਲ ਕੀਤੀ ਜਾਵੇ ਕਿਉਂ ਇਹ ਮੁੱਦੇ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਹੋਰ ਸੰਬੰਧਿਤ ਵਿਭਾਗਾਂ ਕੋਲ ਪਹੁੰਚਾਉਣ

ਇਹ ਵੀ ਦੱਸਿਆ ਗਿਆ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪੰਜਾਬ ਸਟੇਟ ਕੈਸਲ 4 ਸਾਇੰਸ ਐਂਡ ਟੈਕਨੋਲੋਜੀ ਵੱਲੋਂ ਕਿਸੇ ਦੀ ਕਿਸਮ ਦੀ ਜਾਂਚ ਨਹੀਂ ਕੀਤੀ ਜਾ ਰਹੀ ਅਤੇ ਦੋਹਾਂ ਵਿਭਾਗਾਂ ਦੇ ਅਧਿਕਾਰੀ ਉਤਪਾਦਕਾਂ ਨਾਲ ਮਿਲੇ ਹੋਏ ਹਨ ਐਸੋਸੀਏਸ਼ਨ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਕੇਂਦਰ ਸਰਕਾਰ ਕੋਲ ਕੋਲੇ ਉਤੇ ਜੀ ਐਸਟੀ ਇੰਪੋਰਟ ਕ੍ਰੈਡਿਟ ਲਾਗੂ ਕਰਵਾਏ ਤਾਂ ਜੋ ਪੱਠਾ ਉਦਯੋਗ ਨੂੰ ਦਿੱਤੀ ਰਾਤ ਮਿਲ ਸਕੇ एसोसिएशन ने पठे बंद रखन का फैसला अगली मीटिंग तक लागू रहेगा मीटिंग मौके शामिल व्यक्ति श्री हरमेश मोरी प्रधान पंजाब पठा मालक एसोसिएशन श्री हरपाल सिंह प्रधान खन्ना श्री कुलदीप खुल्लर प्रधान समराला श्री अवतार सिंह मान पैटर्न श्री हरदीप सिंह सोखी जनरल सकत्तर श्री लाडी कटाई श्री कीर्तन सिंह बंबू श्री कुलवंत पुरी केवल कृष्ण अरोड़ा कैशियर श्री विजय शारी श्री जगदीप सिंह जग्गी प्रधान रायकोट श्री परवीन बी आर श्री हरतेज सिंह गर्दा श्री गोपी राजयाणा श्री जगजीत सूद चेयरमैन श्री प्रतपाल सिंह पनेसर श्री इंद्रजीत सिंह मुलापुर मैं अश्विनी शर्मा प्रधान लुधियाना जिला पट्टा मालिक एसोसीएशन ਅੱਜ ਮੇਰੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ ਆ ਔਰ ਜਿਹਦੇ ਵਿੱਚ ਭਾਰੀ ਕਿੰਤੀ ਦੇ ਪੱਠਾ ਵਾਲਾ ਇਕੱਠੇ ਹੋਏ ਆ ਪੱਠਿਆਂ ਨੂੰ ਐਸੇ ਵੇਲੇ ਮਿੱਟੀ ਦੀ ਮਾਈਨਿੰਗ ਤੋਂ ਵੱਡੀ ਸਮੱਸਿਆ ਆ ਰਹੀ ਆ ਜਿਹੜੀ ਔਟ ਵੱਲੋਂ ਈਸੀ ਲੱਗੀ ਸੀ ਉਹਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕੀਤੀ ਅੱਜ ਵੀ ਵੀ ਸਾਡਾ ਇਹਦਾ ਮਿੱਟੀ ਦਾ ਹੱਲ ਕੀਤਾ ਇਹ ਮਿੱਟੀ ਇੱਕ ਰੌਅ ਮਟੀਰੀਅਲ ਆ ਔਰ ਇਹਦਾ ਹੱਲ ਕੀਤਾ ਜਾਵੇ ਔਰ ਦੂਸਰਾ ਜਿਹੜਾ ਔਰ ਵੀ ਕਈ ਸਮੱਸਿਆ ਹੈਗੀਆਂ ਜਿਹੜੀਆਂ ਸਰਕਾਰ ਨੂੰ ਅਸੀਂ ਅੱਜ ਇੱਥੇ ਦਾ ਮੋਜਾ ਪੈਲਟ ਦਾ ਮੁੱਦਾ ਜਿਹੜਾ ਪੈਲਟ ਜਿਹੜੀ ਸਰਕਾਰ ਨੇ ਪਰਾਲੀ ਤੋਂ ਪੈਲਟ ਦਾ ਬਣਾਇਆ ਕੁਝ ਲੋਕਾਂ ਨੇ ਮਿਲੀ ਭਗਤ ਦੇ ਨਾਲ ਕੁਝ ਲੋਕਾਂ ਨੇ ਉਹ ਪੱਠਿਆਂ ਦੇ ਉੱਤੇ ਕੰਮਜਾਬ ਨਹੀਂ ਹੈਗਾ ਕਿਉਂਕਿ ਵਿਜੀਬਲ ਨਹੀਂ ਹੈਗਾ ਕਿਉਂਕਿ ਅਸੀਂ ਸਰਕਾਰ ਨੂੰ ਇਹ ਵੀ ਕਿਹਾ ਵੀ ਅਗਰ ਤੁਸੀਂ ਪਿੱਛੇ ਡੀਸਾ ਨਾਲ ਮੀਟਿੰਗ ਵੀ ਹੋਈ ਸੀ ਕਿ ਜੇ ਤੁਸੀਂ ਪਰਾਲੀ ਦੇਣੀ ਵੀ ਆ ਅਸੀਂ ਪਰਾਲੀ ਥੋੜੀ ਤੋਂ ਇੱਦੀ ਲੈ ਲਾਂਗੇ ਪੈਲਟ ਦੀ ਜਾਇ ਪ੍ਰੋਸੀਜਰ ਸਾਡਾ ਆਫ ਹੁੰਦਾ ਲੈ ਕੇ ਅਸੀਂ ਪੁੱਤਰਾ ਕਰਕੇ ਉਹਨੂੰ ਆਪਣੀ ਮਿੱਟੀ ਦੇ ਪਾਦਿਆ ਕਰਾਂਗੇ ਉਹ ਗਲ ਜਾ ਕੇ ਦੋ ਤਿੰਨ ਮਹੀਨੇ ਚ ਤੇ ਸਾਡਾ ਕੰਮ ਆ ਜੂਗਾ ਜਿਹੜਾ ਪੈਲੇਟ ਆ ਪੈਲੇਟ ਸਾਨੂੰ ਕਿਉਂਕਿ ਇਹਦੀ ਜਿਹੜੀ ਵੈਲਿਊ ਹੀ 1500 ਸਿਰਫ ਹੈਗੀ ਆ ਜੀ ਜਿਹੜੀ ਸੀਵੀ ਹੈਗੀ ਆ ਦੀ ਕੈਲੋਰੀਕਲ ਵੈਲਿਊ ਜਿਹਨੂੰ ਕਹਿੰਦੇ ਆ ਔਰ ਦੂਸਰਾ ਜਿਹੜਾ ਦੂਸਰਾ ਜਿਹੜਾ ਕੋਲਾ ਕੋਲੇ ਦੀ ਹੈਗੀ ਆ 7000 ਇਸ ਕਰਕੇ ਉਹ ਉਹਦਾ ਇੱਟੇ ਨਹੀਂ ਬੰਦੇ ਇੱਟਾਂ ਜਿੱਥੇ ਦਿੱਲੀ ਦੇ ਨੇੜੇ ਤੇ ਉਹ ਚਲਾਉਂਦੇ ਵੇ ਪੈਲੇਟ ਉੱਥੇ ਦੋਮਾ ਬੰਦੀਆਂ ਪਈਆਂ ਉੱਥੇ ਪੱਟੇ ਬੰਦ ਹੁੰਦੀ ਕੁਗਾਰ ਤੇ ਆ ਅਸੀਂ ਕੁਆਲਿਟੀ ਵੀ ਨਹੀਂ ਦੇ ਪਾਵਾਂਗੇ ਔਰ ਵੈਸੇ ਵੀ ਸਾਡਾ ਜਿਹੜਾ ਹੈਗਾ ਉਹਦਾ ਉਹ ਨੂੰ ਲੈਣ ਦਾ ਫਾਇਦਾ ਨਹੀਂ ਬਹੁਤ ਮਹਿੰਗੀ ਪੈਂਦੀ ਔਰ ਉਹਦਾ ਅਸਰ ਵੀ ਕੋਈ ਨਹੀਂ ਹੈਗਾ ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜੋ ਪੱਠੇ ਦੀ ਸਮੱਸਿਆ ਹੈਗੀ ਆ ਪੱਠਾ ਇੱਕ ਰੂਰਲ ਉਦੇ ਹੋਗਾ ਇਹ ਹਰ ਲੱਖਾਂ ਬੰਦਾਂ ਨੂੰ ਰੋਜ਼ਗਾਰ ਦਿੰਦਾ ਵਾ ਔਰ ਇਸ ਕਰਕੇ ਇਹਨੂੰ ਬੜੀ ਤਸੱਲੀ ਨਾਲ ਬੜੇ ਅੱਛੇ ਤਰੀਕੇ ਨਾਲ ਸਮਝਿਆ ਜਾਵੇ ਜੋ ਅਸੀਂ ਕੱਇਆ ਪਿੱਛੇ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ ਮੰਨਿਸਟਰ ਮੀਟਿੰਗ ਹੋਈ ਸੀ ਪਰ ਅੱਲਾਹ ਜੀ ਹੱਲ ਕੋਈ ਨਿਕਲਿਆ ਨਹੀਂ ਸੋ ਅਸੀਂ ਇਹ ਮੰਗ ਕਰਦੇ ਆਂ ਕਿ ਸਾਡਾ ਇਹਦਾ ਸਮੱਸਿਆ ਮਾਰ ਜਿਹੜੀਆਂ ਹੋਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਮੈਂ ਸਾਹਮਣਾ ਕਰਨ ਵਾਲਾ ਹਾਂ ਉਸਦੇ ਤਾਰੇਵਾ ਤੇ ਪੱਠਿਆਂ ਦੇ ਉੱਤੇ ਸਮੱਸਿਆ ਬੌਂਡਿੰਗ ਐਕਟ ਦੀ ਬਹੁਤ ਹੈਗੀ ਆ ਜਿਹੜਾ ਕਿ ਪੱਠਾ ਕੋਈ ਬੰਦ ਫੈਕਟਰੀਆਂ ਨੂੰ ਨਹੀਂ ਚੱਲਦਾਗਾ ਓਪਨ ਜ਼ਮੀਨਾਂ ਤੋਂ ਚੱਲਦੇ ਪੱਠੇ ਇਸ ਕਰਕੇ ਉਹ ਇੱਕ ਗਲਤ ਕਾਨੂੰਨ ਇੱਕ ਮੰਨਿਆ ਤਾਂ ਸੀਗਾ ਲੇਕਿਨ ਉਹ ਮੀਸ਼ੂਜ ਹੋ ਰਿਹਾ ਉਸ ਕਾਨੂੰਨ ਦਾ ਕੋਰਟ ਚ ਲੋਕ ਲੈਂਦੇ ਆ ਹਾਈ ਕੋਰਟ ਤੋਂ ਲੈਂਦੇ ਆ ਬੰਦੂਆ ਐਕਟ ਜਿਹੜਾ ਹੈਗਾ ਉਹਨੂੰ ਉਹਦਾ ਪੱਠਿਆਂ ਦੀ ਲੇਬਲ ਪਰੇਸ਼ਾਨ ਕਰ ਰਹੀ ਹੈ ਬਲੈਕਮੇਲ ਕਰ ਰਹੀ ਪੱਟੇ ਵਾਲਿਆਂ ਨੂੰ ਸੋ ਉਹਦੇ ਉੱਤੇ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਇਹਦਾ ਕੋ ਹੱਲ ਕੀਤਾ ਜਾਵੇ ਕਾਫੀ ਅਸੀਂ ਆਪਣਾ ਮੰਗ ਪੱਤਰ ਦਿੱਤੇ ਅਸੀਂ ਔਰ ਅਸੀਂ ਪ੍ਰੈਸ ਰੌਂਡ ਪ੍ਰੈਸ ਨੂੰ ਵੀ ਦਿੱਤਾ ਵਾਂ ਸੋ ਉਹਦਾ ਜੋ ਜੋ ਹੈਗਾ ਮੋਕੇ ਸਾਹਿਬ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਸਮਾਚਾਰੀ ਮੀਟਿੰਗ ਵੀ ਕਿੱਥੇ ਗਈ ਐ ਇਸ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ ਨੇ ਅੱਜ। ਹੁਣ ਪੈਲਟ ਦੇ ਮੁੱਦੇ ਤੇ ਸਾਡਾ 2 ਸਾਲ ਹੋ ਗਏ ਕੇਸ ਚੱਲਦਾ ਪਿਆ ਹਾਈ ਕੋਰਟ ਨੇ ਸਟੇ ਦਿੱਤਾ ਹੈ ਸਾਨੂੰ। ਉਹ ਫਿਰ ਅੱਗੇ ਉਹਦੀ ਅਗਸਤ ਦੀ ਤਰੀਕ ਪਈ ਹੋਈ ਆ। ਇਸੇ ਤਰੀਕੇ ਨਾਲ ਸਾਡਾ ਜਿਹੜਾ ਈਸੀ ਦਾ ਇਹਨਾਂ ਨੇ ਮਿੱਟੀ ਦਾ ਕੀਤਾ ਇਹਨੂੰ 2 ਸਾਲ ਹੋ ਗਏ ਲਗਭਗ। ਅਸੀਂ ਉਹਦੇ ਪਿੱਛੇ ਲੱਗੇ ਆ ਵੀ ਸਾਡਾ ਹੱਲ ਹੋ ਜਵੇ ਕਿਉਂਕਿ ਪੱਟੇ ਤਾਂ ਹੀ ਚੱਲ ਪਾਣਗੇ ਜੇ ਰਾਮ ਜੀ ਦੇ ਨੂਗਾ ਰਾਮ ਐਸਲ ਦੇ ਬੰਦਾ ਪੱਟੇ। ਉਹ ਜੇ ਸਰਕਾਰ ਬੋਊਗੀ ਸਾਡਾ ਹੱਲ ਕਰੂ ਤੇ ਅਸੀਂ ਚਲਾ ਲਵਾਂਗੇ। ਤੇ ਜਸਾ ਜਾਨਾ ਬੜੀ ਗੱਲਬਾਤ ਹੋਈ ਹੈ ਮੀਟਿੰਗ ਹੋਈ ਹੈ ਕਿਹਦੇ ਨਹੀਂ ਮੀਟਿੰਗ ਤੇ ਮੈਂ ਨਾਲ ਹੀ ਨਿਕਲਿਆ ਸੋਨਾ ਬਣੀ ਮੀਟਿੰਗ ਜੇ ਕੋਈ ਹੱਲ ਹੋਇਆ ਨਹੀਂ ਸਾਨੂੰ ਭਰੋਸਾ ਦਿੱਤਾ ਸੀ ਹੱਲ ਹੋ ਜਾਊਗਾ ਸੀਐਮ ਸਾਹਿਬ ਵੀ ਮਿਲੇ ਸੀ ਮਾਈਨਿੰਗ ਮਿਨਿਸਟਰ ਮਿਲੇ ਸੀ ਉਹਨਾਂ ਨੇ ਕਹੀ ਥੋੜਾ ਹੱਲ ਕਰਦਾ ਅਫਸਰਾਂ ਨਾਲ ਮੀਟਿੰਗ ਵੀ ਕਰਾਈ ਸੀ ਲੇਕਿਨ ਹੱਲ ਹੋਇਆ ਨਹੀਂ ਅਸੀਂ ਉਹੀ ਦੁਬਾਰਾ ਅੱਜ ਫੇਰ ਮੰਗ ਕੀਤੀ ਉਹਨਾਂ ਤੋਂ ਕਿ ਸਾਡਾ ਹੱਲ ਕਰੋ ਨਹੀਂ ਦਾ ਪੱਟੇ ਬੰਦ ਹੀ ਰਹਿਣਗੇ ਜੇ ਮਾਈਨਿੰਗ ਕੋਈ ਮਿੱਟੀ ਸਾਡਾ ਆ ਨਾ ਰਾਮ ਨੇ ਮਿੱਟੀ ਨਹੀਂ ਮਿਲੂਗੀ ਤਾਂ ਇਟਾ ਕਾਹਦਾ ਭਰಾಣੀਆਂ ਇਸ ਕਰਕੇ ਬੜਾ ਮੁਸ਼ਕਲ ਦਾ ਸਮਾਂ ਸਾਡਾ 7 ਦੇ ਸਰਕਾਰਾਂ ਚ ਚੇਤਨਾ ਦਾ ਬ੍ਰਹਿਮਣ ਕੋਲ ਉਹਨਾਂ ਨੇ ਅੱਜ ਮੀਟਿੰਗ ਰੱਖੀ ਗਈ ਆ ਆਰਾਈ ਮੀਟਿੰਗ ਦਾ ਕਿਸ ਨਾਲ ਆਉਣ ਵਾਲੀ ਸਾਡੀ ਪੰਜਾਬ ਬੋਡੀ ਦੀ ਮੀਟਿੰਗ ਆਉਣ ਵਾਲੀ 24 ਤਰੀਕ ਨੂੰ ਰੱਖੀ ਗਈ ਆ ਮੇਰੀ ਵਲੇ ਮੋਲਾਪੁਰ ਤੇ ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਐਸੋਸੀਏਸ਼ਨਾਂ ਦੇ ਪ੍ਰਧਾਨ ਸੈਕਟਰੀ ਕਰਦੇ ਹੋ ਰਹੇ ਆ ਜੋ ਵੀ ਤੇ ਗੱਲ ਤੇ ਉਹਦੇ ਵਿੱਚ ਵੀ ਇਹੀ ਗੱਲਬਾਤ ਕੀਤੀ ਜਾਊਗੀ ਜੋ ਸਾਡੀ ਸਮੱਸਿਆ ਹੈਗੀ ਪੱਟੇ ਕੀ ਹੋਣੇ ਸਾਨੂੰ ਬੱਬ ਰਹਿਣੇ ਹਾਂਜੀ ਅਸਲ ਵਿੱਚ ਬੰਦਰਾਣਗੇ ਕੋਈ ਜਿਵੇਂ ਮਿੱਟੀ ਨਹੀਂ ਮਿਲੂ ਚਲਾਣੇ ਕਾਦੇ ਨਾਲ ਸਾਡੀ ਜੈਨੂਨ ਮੰਗਾ ਰਾਮ ਮਟੀਰੀਅਲ ਨਹੀਂ ਮਿਲਵਾ ਤਾਂ ਇੰਡਸਟਰੀ ਕੱਦ ਨਾਲ ਚੱਲੇਗੀ ਬੜੇ ਬੰਤੀ ਅਸੀਂ ਇਸ ਮਸਲੇ ਲੈ ਕੇ ਜਾਂ ਜਿਆ ਜਸਨਾ ਹਾਂਜੀ ਜੀਐਸਟੀ ਦੀ ਸਾਡੀ ਕੌਂਸਲਾਂ ਦਿੱਲੀ ਗੱਲ ਚੱਲਦੀ ਵੀ ਸਾਡੇ ਆਲ ਇੰਡੀਆ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਉੱਥੇ ਹੁਣ ਗੱਲ ਕੀਤੀ ਸੀ ਫੋਨ ਦੇ ਉੱਤੇ ਉਹਨਾਂ ਨੇ ਦੱਸਿਆ ਸਾਰਾ ਉੱਥੇ ਮੀਟਿੰਗ ਪ੍ਰਾਈਮ ਮਿਨਿਸਟਰ ਨਾਲ ਹੋ ਸਾਰੀਆਂ ਮੀਟਿੰਗਾਂ ਉਹ ਵੀ ਚੱਲ ਰਹੀਆਂ ਸਾਡੀ ਅੱਜ ਇਹ ਪੂਰੇ ਪੰਜਾਬ ਦੇ ਮਤਲਬ ਇਹ ਤੇ ਨਹੀਂ ਇਹ ਸਿਰਫ ਲੁਧਿਆਣਾ ਜ਼ਿਲ੍ਹੇ ਦੇ ਪੱਟਾ ਮਾਲਕ ਸੀਗਾ ਪੰਜਾਬ ਦੀ ਜਿਹੜੀ ਸਾਡੀ ਜਨਰਲ ਸੈਕਟਰੀ ਆ ਪ੍ਰਧਾਨਾਂ ਦੀ ਮੀਟਿੰਗ ਆ ਮੈਰੀ ਵਿਲੇਜ 24 ਤਰੀਕ ਨੂੰ ਹੋਣਾ ਉਹ ਚ ਫੈਸਲੇ ਕੀ ਲਿੱਤੇ ਜਾਣਗੇ ਜੋ ਵੀ ਹੋਣਗੇ ਇਸੇ ਬਾਰੇ ਕਿਸਾ ਨਹੀਂ ਨਹੀਂ ਸੁਣਦੇ ਆ ਕੀ ਕੀ ਚਾਹਤਾਂ ਸਾਡੇ ਵਿੱਚ ਅੱਜ ਪੰਜਾਬ ਦੇ ਪ੍ਰਧਾਨ ਸ੍ਰੀ ਰਵੀਸ਼ ਬੋਹੀ ਜੀ ਲੁਧਿਆਣਾ ਦੇ ਪ੍ਰਧਾਨ ਅਸ਼ੋਕੀ ਸ਼ਰਮਾ ਜੀ ਅਤੇ ਜਨਰਲ ਸੈਕਟਰੀ ਹਰਦੀਪ ਸਿੰਘ ਕੈਡੀ ਸਾਹਿਬ ਤੇ ਸਾਰਾ ਬੁੱਧਿਆਣਾ ਦੇ ਪੱਠਾ ਮਾਲਕ ਐਸੋਸੀਏਸ਼ਨ ਜੋ ਇੱਕ ਅਜੇ ਰੈੱਡ ਬੈਂਕੋ ਦੇ ਵਿੱਚ ਬੜੀ ਭਰਮੇ ਹੰਗਾਰੀ ਵਾਲੀ ਮੀਟਿੰਗ ਹੋਈ ਹੈ ਇਸ ਮੀਟਿੰਗ ਦੇ ਵਿੱਚ ਜਿਵੇਂ ਸਾਨੂੰ ਪੱਠੇ ਵਾਲਿਆਂ ਨੂੰ ਬਹੁਤ ਸਹੀ ਸਮੱਸਿਆਵਾਂ ਆ ਰਹੀਆਂ ਨੇ ਸਭ ਤੋਂ ਵੱਡੀ ਸਮੱਸਿਆ ਮੈਨਿੰਗ ਦੀ ਜਿਹੜੀਆਂ ਮਿੱਟੀਆਂ ਨੇ ਇਹ ਮਿੱਟੀ ਇੱਕ ਤਾਂ ਸਾਡੀ ਪਹਿਲਾਂ ਅਕਾ ਚਾਰ ਫੁੱਟ ਹੁੰਦੀ ਸੀ ਚਾਰ ਫੁੱਟ ਤੋਂ 3 ਫੁੱਟ ਕਰਤੀ ਦੂਸਰੀ ਕੀ ਗੱਲ ਆ ਜਦੋਂ ਜੁੱਨਾ ਦਾਣਾਂ ਦੇ ਵਿੱਚ ਝੋਨੇ ਦੀ ਕਟਾਈ ਹੁੰਦੀ ਆ ਉਹਨਾਂ ਦਾਣਾਂ ਦੇ ਵਿੱਚ ਧੂਆ ਹੋਣ ਕਰਕੇ ਐਨਜੀਟੀ ਨੇ ਸਾਡੇ ਤੱਕ ਤਲਵਾਰ ਲਟਕ ਰਹੀ ਆ ਉਹ ਇਹ ਅਸਰੇ ਨੇ ਵੀ ਇਹ ਜਿਹੜੇ ਪੱਠੇ ਦੇ ਤੁਹਾਡੇ 180 ਦਿਨ ਹੀ ਚਲਾਏ ਜਾਣ 180 ਫਾਇਰਿੰਗ 1 ਜਨਵਰੀ ਤੋਂ ਲੈ ਕੇ 30 ਜੂਨ ਤੱਕ ਜਿਹਦੇ ਨਾਲ ਛੋਟੇ ਜਿਹੇ ਕ੍ਰੇਟ ਮਜ਼ਾਰ ਦੇ ਵਿੱਚ ਜਿਹੜੀ ਇੱਟ ਦੀ ਉਹ ਹੋ ਰਹੀ ਆ ਦਿਨ ਪਰ ਦਿਨ ਔਰ ਦੂਸਰਾ ਕੀ ਆ ਪਿੱਛੇ ਜਿਹੜਾ ਟਾਈਮ ਲੰਘਿਆ ਇਸ ਸੀਜ਼ਨ ਦੇ ਵਿੱਚ ਇਹ ਸੀਜ਼ਨ ਸਾਡਾ ਤਕਰੀਬਨ ਲਗਭਗ 30 ਜੂਨ ਨੂੰ ਖਤਮ ਹੋ ਗਿਆ ਸੀ ਪਰ ਲੇਕਿਨ ਮਈ ਦੇ ਵਿੱਚ ਬਰਸਾਤਾਂ ਬਹੁਤ بے ਸਾਬੀਆਂ ਪਈਆਂ ਨੇ بے ਸਾਬੀਆਂ ਬਰਸਾਤਾਂ ਪੈਣ ਨਾਲ ਇੱਟ ਦੀ ਪ੍ਰੋਡਕਸ਼ਨ ਸਾਡੀ ਪ੍ਰੋਡਕਸ਼ਨ ਲਾਸ ਬਹੁਤ ਜ਼ਿਆਦਾ ਹੋਇਆ ਜਿਹਦੇ ਨਾਲ ਸਾਡੇ ਜਿਹੜੇ ਕੋਸਟ ਆਫ ਪ੍ਰੋਡਕਸ਼ਨ ਵਧ ਗਈ ਆ ਕੋਸਟ ਆਫ ਪ੍ਰੋਡਕਸ਼ਨ ਵਧਣ ਦੇ ਨਾਲ ਉਸ ਰੇਟ ਬਾਜ਼ਾਰ ਦੇ ਵਿੱਚ ਇਨਕਰੀਜ਼ ਹੋਏ ਨੇ ਜਿਹਦੇ ਨਾਲ ਚਲੋ ਇਹ ਆ ਵੀ ਅੱਗੋਂ ਜਿਹੜਾ ਸਮਾਂ ਆਉਣਾ ਟਾਈਮ ਆ ਉਹ ਇਹ ਆ ਵੀ 1 ਜਨਵਰੀ ਤੋਂ ਪਹਿਲਾਂ ਅਸੀਂ ਪੱਠਿਆਂ ਤੇ ਫੇਰਿੰਗ ਉਹ ਪੰਜਾਬ ਦੇ ਵਿੱਚ ਵੀ ਐਨਜੀਟੀ ਰੜੀ ਉਹ 180 ਦਿਨ ਬਿਥ ਰਹੀ ਹੈ ਐਨਜੀਟੀ ਲੇਕਿਨ ਜੇ ਉਹ ਹੁੰਦੇ ਤਾਂ ਅਸੀਂ ਉਦੋਂ ਉਹਨੂੰ ਉਲੰਘਣਾ ਨਹੀਂ ਕਰ ਸਕਦੇ ਕਿਉਂਕਿ ਉਹ ਬਹੁਤ ਸਖਤੀ ਨਾਲ ਆਰਡਰ ਹੁੰਦੀ ਹੈ ਜਿਹੜੇ ਉਹ ਹੁੰਦੇ ਐਨਜੀਟੀ ਦੇ ਸੁਪਰੀਮ ਕੋਰਟ ਦੇ ਆਰਡਰ ਹੁੰਦੇ ਆ ਤੇ ਉਹਦੇ ਵਿੱਚ ਸਾਡੇ ਸਾਰੇ ਪੱਠਾ ਮਾਲਕਾਂ ਨੇ ਜਿੰਨੇ ਵੀ ਅਜੇ ਲੁਧਿਆਣੇ ਦੇ ਸਾਡੇ ਪੱਠਾ ਮਾਲਕ ਸੀ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਜੋ ਵੀ ਇਹ ਜੋ ਸਰਕਾਰ ਦਾ ਸਿਸਟਮ ਆ ਉਹ ਸਿਸਟਮ ਦੇ ਅੰਦਰ ਰਹਿ ਕੇ ਹੀ ਚੱਲਿਆ ਜਾਣਾ ਅੰਦਰ ਰਹਿ ਕੇ ਚੱਲੇ ਉਹ ਸਾਰੇ ਹੀ ਸਾਡੇ ਜਿੰਨੇ ਵੀ ਜਿੰਨੀਆਂ ਵੀ ਤਹਿਸੀਲਾਂ ਦੇ ਪ੍ਰਧਾਨ ਨੇ ਖੰਨੇ ਤੋਂ ਸੰਭਰਾਲੇ ਤੋਂ ਪੈੜ ਤੋਂ ਆਪਣੇ ਰੈਕੋਰਡ ਤੋਂ ਜੁਗਰਾਓ ਤੋਂ ਮੁਲੂਕ ਤੋਂ ਸਾਰੇ ਪ੍ਰਧਾਨ ਸਾਹਿਬਾਨ ਸੈਕਟਰੀ ਚੇਅਰਮੈਨ ਸਰਪ੍ਰਸ ਸਾਰੇ ਪਹੁੰਚਣਗੇ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਜਿੰਨੇ ਵੀ ਦੂਰੋਂ ਰੇਡੀਓ ਸਾਡਾ ਪੱਠਾ ਮਾਲਕ ਇੱਥੇ ਚੱਲ ਗਏ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਕਿੰਨੇ ਹਨ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋ ਗਈਆਂ ਇਹ ਸਮੱਸਿਆ ਤਾਂ ਹੀ ਹੋ ਗਏ ਹੁਣ ਗੱਲ ਇਹ ਆ ਵੀ ਜਿਹੜਾ ਸਭ ਤੋਂ ਵੱਡੀ ਸਮੱਸਿਆ ਕਾਰੀ ਆ ਪਾਇਲਟ ਦੀ ਜਿਹੜੇ ਪ੍ਰਾਲੀ ਦੇੋਂ ਬਣਦੇ ਆ ਨਾ ਆਪਣੇ ਇੱਕ ਉਹ ਆਪਣੇ ਪਾਇਲਟ ਬਣਦੇ ਆ ਉਹਦੀ ਜਿਹੜੀ ਸੀਵੀ ਆ ਬਹੁਤ ਘੱਟ ਹੁੰਦੀ 2600 ਸੀਵੀ ਹੁੰਦੀ ਆ 2600 ਜੀਸੀਵੀ ਜਿਹੜੀ ਉਹ ਪੱਠੇ ਦੇ ਵਿੱਚ ਕੁਛ ਨਹੀਂ ਕਰਦੇ ਜੀ ਉਹਨਾਂ ਨੇ ਇੱਕ ਜਿੱਦਣ ਦੇ ਹਾਈ ਡਰਾਫਟ ਪੱਠੇ ਆ ਇਹ ਚ ਪੱਖਾ ਜਿਹੜਾ ਉਹ ਚੱਲਦਾ ਰਹੇਗਾ ਕੰਟੀਨਿਊ ਜਿਹੜੇ ਬਿਜਲੀ ਵਾਲੇ ਪੱਠੇ ਜਿਹੜਾ ਨੂੰ ਆਪਾਂ ਕਰ ਦਨੇ ਆ ਜਦੋਂ ਕਿ ਉਹ ਜਿਹੜੀ 2600 ਜੀਸੀਬੀ ਅਪਰਾਲੀ ਦੀ ਤੇ ਕੋਲੇ ਦੀ ਹੁੰਦੀ ਆ ਪੱਤਰਸ ਉਹਦੇ ਵਿੱਚ ਗੈਸਾਂ ਵੀ ਕਈ ਤਰ੍ਹਾਂ ਦੇ ਹੁੰਦੇ ਨੇ ਜਿਹੜੀਆਂ ਕਿ ਪ੍ਰੋਪਰ ਜਿਹਦੇ ਨਾਲ ਇੱਟ ਪੱਕਦੀ ਆ ਪ੍ਰਾਲੀ ਨਾਲ ਇੱਟ ਨਾ ਪੱਕਣ ਕਰਕੇ ਇੱਟ ਦੀ ਜਿਹੜੀ ਕੁਆਲਿਟੀ ਆ ਪ੍ਰੋਪਰ ਕੁਆਲਿਟੀ ਨਹੀਂ ਬਣਨੀ ਉਸ ਮੁੱਦੇ ਦੇ ਉੱਤੇ ਵੀ ਅਜੋ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਆ ਜਿਹਦੇ ਤੇ ਇਹ ਇਹਹੀ ਆ ਵੀ ਉਹ ਜਿਹੜਾ ਸਾਡਾ ਪਤਵਾਲੀਆ ਸਾਹਿਬ ਵਕੀਲ ਕੀਤੇ ਹੋਏ ਨੇ ਪੰਜਾਬ ਸਰਕਾਰ ਵੀ ਉਹਨਾਂ ਨਾਲ ਵੀ ਗੱਲ ਚੱਲਦੀ ਆ ਤੇ ਉਹ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਹੈ ਹੁਣ ਪੱਠੇ ਬੰਦ ਨਹੀਂ ਆ ਹੁਣ ਪੱਠੇ ਬੰਦ ਸਾਰੇ ਪੱਠੇ ਬੰਦ ਰਹੇ ਜਿੱਦ ਤੱਕ ਮੀਟਿੰਗ ਰੱਖੀ ਗਈ ਹੈ ਕਿ ਜਦ ਤੱਕ ਪੱਠੇ ਬੰਦ ਰਹੇਣਗੇ ਇਹ ਜਿੰਨੀ ਦੇ ਤੱਕ ਜੇ ਅੱਗੋਂ ਸਾਨੂੰ ਕੋਈ ਸਰਕਾਰ ਤੋਂ ਕੋਈ ਰਾਹਤ ਮਿਲੂਗੀ ਫਿਰ ਪੱਠੇ ਚਲਾਵਾਂਗੇ ਲੇਕਿਨ ਜਿਹੜੀ ਜੇ ਐਨਜੀਟੀ ਨੇ ਕਰਤਾ 180 ਤੋਂ ਫਿਰ 1 ਜਨਵਰੀ ਤੋਂ ਚਲਾਵਾਂਗੇ ਅੱਜ ਮੀਟਿੰਗ ਕੀਤੀ ਗਈ ਹੈ ਜੀ ਹਾਂਜੀ ਅੱਜ ਮੀਟਿੰਗ ਕੀਤੀ ਗਈ ਲੁਧਿਆਣਾ ਰਜਿਸਟਰੀ ਜੀ ਸਾਰੇ ਹਾਲ ਮੈਂਬਰ ਕੰਡੀਗਰ ਰੂਲਸ ਅਨੇਰ ਰੂਲ ਇਹਦੇ ਪੱਟਾ ਮਾਲ ਕੇ ਆ ਗਏ ਸੀ ਪੱਠੇ ਇੰਦੀਆਂ ਸਮੱਸਿਆਵਾਂ ਬੜੀਆਂ ਨੇ ਮੈਲਿੰਗ ਦੀ ਬੜੀ ਸਮੱਸਿਆ ਮਿੱਟੀ ਦੀ ਮਿਲ ਰਹੀ ਮਿੱਟੀ ਮਹਿੰਗੀ ਹੋ ਗਈ ਜਿਵੇਂ ਨਾ ਦੇ ਰੇਟ ਮਹਿੰਗੇ ਹੋਣਾ ਮਿੱਟੀ ਤੇ ਬਹੁਤ ਜ਼ਿਆਦਾ ਰੇਟ ਹੋ ਗਏ ਸਾਰੇ ਬੜੀਆਂ ਪ੍ਰੋਬਲਮ ਆ ਰਹੀਆਂ ਨੇ ਦੇਵੜਾ ਦੀਆਂ ਬੜੀਆਂ ਦਿੱਕਤਾਂ ਨੇ ਤੇ ਕੋ ਪਿਛੇ ਦੇ ਨਹੀਂ ਪੰਜਾਬ ਸਰਕਾਰ ਨਾਲ ਮੀਟਿੰਗ ਕੀਤੀ ਗਈ ਆ ਹਾਂ ਮੀਟਿੰਗ ਕੀਤੀ ਗਈ ਹੈ ਕਿ ਇਸ ਦਾ ਕੋਈ ਹੱਲ ਹੋਇਆ ਜਾਂ ਨਹੀਂ ਨਹੀਂ ਹਜੇ ਕੋਈ ਹੱਲ ਨਹੀਂ ਹੋਇਆ ਪਰ ਉਮੀਦ ਆ ਵੀ ਹੋ ਜੂ ਸਰਕਾਰ ਦੇ ਇਸ ਵਿੱਚ ਜਿਸ ਤਰ੍ਹਾਂ ਜਿਹੜੇ ਪੱਠਾ ਬੰਦ ਜਿਹੜੇ ਕੀਤੇ ਗਏ ਨੇ ਜਿਹਦੇ ਨਾਲ ਨਾਲ ਡੀਐਸਟੀ ਦੀ ਪ੍ਰੋਬਲਮ ਸੰਬੰਧੀ ਵੀ ਮੀਟਿੰਗ ਕੀਤੀ ਹੈ ਮੇਰੇ ਨਾਲ ਹਾਂਜੀ ਉਹ ਮੀਟਿੰਗ ਡੀਐਸਟੀ ਦੀ ਪ੍ਰੋਬਲਮਾਂ ਨੇ ਥੋੜੀ ਜਿਹੀ ਇਨਪੁਟ ਨਹੀਂ ਮਿਲ ਰਿਹਾ ਲੇਕਿਨ ਸੈਂਟਰਲ ਗਵਰਨਮੈਂਟ ਦੇ ਅਗਸਤ ਦੇ ਮਹੀਨੇ ਮੀਟਿੰਗ ਆ ਦੇ ਵਿੱਚ ਪ੍ਰਸਤਾਵ ਹੈਗਾ ਕਿ ਜੀ ਦੇ ਵਿੱਚ ਪੱਠਿਆਂ ਨੂੰ ਕੋਈ ਰਾਹਤ ਮਿਲੇ ਇਹ ਕਹਿਣਾ ਚਾਹੁੰਦੇ ਕੀ ਇਹ ਪ੍ਰਸੰਧ ਦੀ ਅਪੀਲ ਕਰਦੇ ਜਾਂ ਕਿਸ ਤਰ੍ਹਾਂ ਦੀ ਹੈ ਹਾਲ ਸਰਕਾਰ ਆ ਬੜੀ ਵਧੀਆ ਕੰਮ ਕਰ ਰਹੀ ਆ ਕੋਈ